ਬਿਨਾਂ ਲਾਇਸੈਂਸ ਸਾਈਕਲ ਚਲਾਉਣ ਤੇ ਪੁਲਿਸ ਚਲਾਨ ਕੱਟਦੀ ਸੀ। ਰੇਡੀਓ ਹੁੰਦਾ ਸੀ ਗੈਰ ਕਾਨੂੰਨੀ ਚਲਾਉਣਾ ਤੇ ਬਗੈਰ ਲਾਇਸੈਂਸ ਤੋਂ। ਇਹ ਸਨ ਸਾਡੇ ਦੇਸ਼ ਦੇ ਬੀਤੇ ਸਮੇਂ ਦੇ ਕਾਨੂੰਨ, ਜਿਨ੍ਹਾਂ ਬਾਰੇ ਜਾਣਕਾਰੀ ਸ਼ਵਿੰਦਰ ਸਿੰਘ ਵੜੈਚ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਅੱਜ ਤੋਂ 50 ਕੁ ਸਾਲ ਪਹਿਲਾਂ ਜੇ ਤੁਸੀਂ ਸਾਈਕਲ ਚਲਾਉਣਾ ਹੁੰਦਾ ਸੀ ਤਾਂ ਤੁਹਾਨੂੰ ਉਸ ਵਾਸਤੇ ਸਰਕਾਰ ਪਾਸੋਂ ਲਾਇਸੈਂਸ ਬਣਾਉਣਾ ਪੈਂਦਾ ਸੀ, ਨਹੀਂ ਤਾਂ ਪੁਲਿਸ ਵੱਲੋਂ ਤੁਹਾਡਾ ਚਲਾਨ ਕੀਤਾ ਜਾਂਦਾ ਸੀ। ਬਿਨਾਂ ਲਾਇਸੈਂਸ ਤੋਂ ਤੁਸੀਂ ਰੇਡੀਓ ਤੱਕ ਨਹੀਂ ਚਲਾ ਸਕਦੇ ਸੀ। ਤਾਂ ਪ੍ਰਦਰਸ਼ਨੀ ਦੇ ਵਿੱਚ ਹਿੱਸਾ ਲੈ ਰਹੇ ਸ਼ਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਸ ਨੂੰ ਇਹ ਸ਼ੌਂਕ ਕਰੀਬ 25 ਸਾਲ ਪਹਿਲਾਂ ਪਿਆ ਸੀ। ਸ਼ੁਰੂ ਸ਼ੁਰੂ ਦੇ ਵਿੱਚ ਪਰਿਵਾਰ ਦੇ ਮੈਂਬਰਾਂ ਵੱਲੋਂ ਉਸ ਵੱਲੋਂ ਇਕੱਠੀਆਂ ਕੀਤੀਆਂ ਵਸਤੂਆਂ ਦੇ ਇਕੱਠ ਕਰਨ ਤੇ ਉਸ ਦਾ ਵਿਰੋਧ ਕੀਤਾ ਜਾਂਦਾ ਸੀ, ਪਰ ਹੁਣ ਉਹ ਵੀ ਪੁਰਾਤਨ ਵਸਤੂਆਂ ਨੂੰ ਇਕੱਠੇ ਕਰਨ ਦੇ ਵਿੱਚ ਉਸ ਦੀ ਮਦਦ ਕਰਦੇ ਨੇ। ਸ਼ਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਸ ਵੱਲੋਂ ਆਪਣੇ ਬੱਚਿਆਂ ਨੂੰ ਵੀ ਆਪਣੇ ਵਿਰਸੇ ਦੀ ਸੰਭਾਲ ਵਾਸਤੇ ਪ੍ਰੇਰਿਆ ਜਾਂਦਾ।
ਸ਼ੌਂਕ ਅਵੱਲੇ, ਪੁਰਾਤਨ ਸਿੱਕੇ, ਪੁਰਾਤਨ ਭਾਂਡੇ, ਸੰਦ ਖਿਡੌਣੇ, ਪਹਿਰਾਵੇ। ਤੇ ਬਾਈ ਤਵਿੰਦਰ ਸਿੰਘ ਬੜੈਚ, ਪਿੰਡ ਸਮਰਾਲੇ ਦੇ ਨਾਲ, ਸਮਰਾਲੇ ਦੇ ਕੋਲ ਪਿੰਡ ਦੇਵਾਲਾ। ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ ਸਾਰੀ ਤੇ ਜਾਣਕਾਰੀ ਦਵਾਵਾਂਗੇ ਵੀ ਕੀ ਕੀ ਚੀਜ਼ਾਂ ਪਈਆਂ ਨੇ ਪੁਰਾਤਨ। ਚੀਜ਼ ਹੈ ਜੀ ਇਹ?
ਇਹ ਗ੍ਰਾਮੋਫੋਨ ਆ ਜੀ ਆਪਣੇ।
ਓਕੇ।
ਹਾਂਜੀ, ਇਹਦੇ ਪੱਥਰ ਦੇ ਰਿਕਾਰਡ ਚੱਲਦੇ ਹੁੰਦੇ ਜੀ ਇਹ।
ਅੱਛਾ, ਕਿੰਨੇ ਸਾਲ ਪੁਰਾਣਾ ਜੀ?
ਹਾਂਜੀ ਹਾਂ। ਇਹ ਹੈਗਾ 70-80 ਸਾਲ ਪੁਰਾਣਾ ਜੀ।
70-80 ਸਾਲ ਪੁਰਾਣਾ।
70-80 ਸਾਲ ਪੁਰਾਣਾ ਜੀ।
ਠੀਕ ਹੈ ਜੀ। ਤੇ ਉਹ ਪਹਿਲਾਂ ਪੱਥਰ ਆਈ ਕੈਸਟ ਕਹਿ ਦਿੰਦੇ ਆ ਇਹਨਾਂ ਨੂੰ।
ਸਭ ਤੋਂ ਪਹਿਲਾਂ ਚੱਲਿਆ ਜੀ ਇਹ। ਹਾਂਜੀ ਹਾਂ, ਬਿਲਕੁਲ ਜੀ।
ਠੀਕ ਹੈ, ਇਹ ਅੱਗੇ ਆ ਜਾਓ ਜੀ।
ਹਾਂਜੀ, ਇਹ ਸਪੀਕਰ ਆ ਗਿਆ ਜੀ। ਅੱਗੇ ਵਿਆਹ ਸ਼ਾਦੀ ਨੂੰ ਇਹ ਲੱਗਦੇ ਹੁੰਦੇ ਸਪੀਕਰ ਜੀ ਆਪਣੇ।
ਸਪੀਕਰ ਲੱਗਦੇ ਹੁੰਦੇ ਸੀ।
ਹਾਂਜੀ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਆਪਣੇ ਰੂੰ ਵੇਲਣਾ ਜੀ ਇਹ।
ਠੀਕ ਹੈ।
ਹਾਂਜੀ, ਇਹਨਾਂ ਵੜੇਵੇਂ ਤੇ ਰੂੰ ਅਲੱਗ ਕਰ ਦਿੰਦੇ ਸੀ ਇਹਨਾਂ।
ਇਹ ਰੂੰ ਤੇ ਵੜੇਵੇਂ ਅਲੱਗ ਕਰਦੇ ਹੁੰਦੇ ਸੀ।
ਹਾਂਜੀ ਹਾਂਜੀ, ਇਹ ਪੁਰਾਣੀ ਮਸ਼ੀਨ ਆ ਜੀ।
ਠੀਕ ਹੈ ਜੀ। ਠੀਕ ਹੈ ਜੀ, ਆ ਜਾਓ।
ਹਾਂਜੀ, ਇਹ ਆ ਗਈ ਘੋੜੇ ਦੀ ਕਾਠੀ ਜੀ ਆਪਣੇ। ਘੋੜੇ ਦੀ ਕਾਠੀ ਪਾਉਂਦੇ ਹੁੰਦੇ ਸੀ ਇਹ। ਹਾਂਜੀ, ਇਹ ਰੇਡੀਓ ਆ ਗਈ ਟਿਊਬਾਂ ਵਾਲੇ।
ਠੀਕ ਹੈ। ਟਿਊਬਾਂ ਵਾਲੇ।
ਟਿਊਬਾਂ ਵਾਲੇ ਸਭ ਤੋਂ ਪਹਿਲਾਂ ਇਹ ਰੇਡੀਓ ਚੱਲੇ ਸੀ ਟਿਊਬਾਂ ਵਾਲੇ।
ਠੀਕ ਹੈ ਜੀ। ਕਿੰਨੇ ਸਾਲ ਪੁਰਾਣਾ ਹੋ ਗਿਆ ਜੀ ਇਹ ਰੇਡੀਓ?
ਇਹ ਵੀ ਹੋਊਗਾ ਜੀ 50-60 ਸਾਲ ਪੁਰਾਣਾ ਜੀ।
50-60 ਸਾਲ।
ਹਾਂਜੀ,
ਇਹ ਤਾਂ ਪਰਾਤ ਆ ਜੀ, ਪਿੱਤਲ ਦੀ
ਇਹ ਪਿੱਤਲ ਦੀਆਂ ਪਰਾਤਾਂ ਜੀ। ਹਾਂਜੀ, ਪਹਿਲਾਂ ਪਿੱਤਲ ਦੇ ਭਾਂਡੇ ਹੁੰਦੇ ਸੀ ਆਪਣੇ ਜੀ।
ਠੀਕ ਹੈ।
ਹਾਂਜੀ, ਬਾਕੀ ਆ ਜਿਹੜਾ ਮੈਂ ਟਿਊਬਾਂ ਦਾ ਰੇਡੀਓ ਦਿਖਾਇਆ ਤੁਹਾਨੂੰ, ਇਹ ਉਹਦਾ ਲਾਇਸੈਂਸ ਆ ਜੀ ਇਹ।
ਹਾਂਜੀ ਹਾਂਜੀ। ਅੱਛਾ।
ਹਾਂਜੀ, ਲਾਇਸੈਂਸ ਬਣਦਾ ਸੀ ਤਾਂ ਚੱਲਦਾ ਸੀ ਫਿਰ ਇਹ।
ਅੱਛਾ, ਇਹ ਲਾਇਸੈਂਸ ਬਣ ਕੇ
ਬਣਾਉਣਾ। ਹਾਂਜੀ, ਸਰਕਾਰ ਵੱਲੋਂ ਇਸ ਲਾਇਸੈਂਸ ਬਣਾਇਆ ਜਾਂਦਾ ਸੀ।
ਤੁਸੀਂ ਦੋਸਤੋ ਦੇਖ ਸਕਦੇ ਹੋ ਵੀ ਲਾਇਸੈਂਸ ਬਣਦਾ ਸੀ ਸਰਕਾਰ ਵੱਲੋਂ, ਫਿਰ ਇਹ ਚੱਲਦਾ ਸੀ।
ਹਾਂਜੀ, ਨਹੀਂ ਗੈਰ ਕਾਨੂੰਨੀ ਹੁੰਦਾ ਜੀ ਆਪਣੇ।
ਅੱਛਾ, ਗੈਰ ਕਾਨੂੰਨੀ ਮੰਨਿਆ ਜਾਂਦਾ ਸੀ ਰੇਡੀਓ।
ਹਾਂਜੀ ਹਾਂ, ਇਸੇ ਤਰ੍ਹਾਂ ਜੀ ਸਾਈਕਲ ਦਾ ਲਾਇਸੈਂਸ ਆ।
ਅੱਛਾ।
ਹਾਂਜੀ, ਸਾਈਕਲ ਦਾ ਵੀ ਲਾਇਸੈਂਸ ਬਣਾਉਣਾ ਪੈਂਦਾ ਜੀ।
ਸਾਈਕਲ। ਅੱਛਾ।
ਹਾਂਜੀ, ਨਹੀਂ ਫਿਰ ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ ਆਪਣੇ ਜੀ, ਚਲਾਨ ਹੋ ਜਾਂਦਾ ਸੀ।
ਤੇ ਅੱਛਾ, ਇੱਕ ਮਿੰਟ, ਇੱਕ ਮਿੰਟ ਸਰ, ਇਹ ਕਿੰਨੇ, ਇਹ 1950 ਦਾ?
ਹਾਂਜੀ,
ਜੇ ਸਰ 1950 ਦੇ ਵਿੱਚ ਸਾਈਕਲ ਚਲਾਉਣਾ ਹੋਵੇ ਤਾਂ ਉੱਤੇ ਚੱਕ ਲਓ ਪਲੀਜ਼।
ਹਾਂਜੀ, ਇਹ ਕਰਨਾ ਪੈਂਦਾ, ਲਾਇਸੈਂਸ ਲੈਣਾ ਪੈਂਦਾ ਜੀ ਆਪਣੇ ਜੀ।
ਤਾਂ ਇਹਦਾ ਲਾਇਸੈਂਸ ਬਣਦਾ ਸੀ ਸਾਈਕਲ ਦਾ?
ਹਾਂਜੀ, ਲਾਇਸੈਂਸ ਬਣਦਾ ਜੀ, ਨਹੀਂ ਫਿਰ ਪੁਲਿਸ ਵਾਲਾ ਚਲਾਨ ਕਰ ਦਿੰਦਾ ਸੀ ਸਾਈਕਲ ਦਾ।
ਪੁਲਿਸ ਵਾਲੇ ਚਲਾਨ ਕਰ ਦਿੰਦੇ ਸੀ।
ਹਾਂਜੀ।
ਦੇਖੋ, ਨਵੀਂ ਗੱਲ ਮਿਲੀ। ਠੀਕ ਹੈ ਜੀ।
ਹਾਂਜੀ, ਪਟਨਾ ਦੀ ਕੁੰਡੀ ਆ ਗਈ ਜੀ।
ਅੱਛਾ ਜੀ।
ਹਾਂਜੀ, ਜਿਹੜੀ ਆਪਾਂ ਕਣਕ ਦੀਆਂ ਭਰੀਆਂ ਬੰਨ੍ਹਦੇ ਸੀ, ਉਹ ਇਹਨਾਂ ਨਾਲ ਵੱਟ ਕੇ, ਰੱਸੀਆਂ ਵੱਟ ਕੇ ਉਹਦੇ ਨਾਲ ਬੰਨ੍ਹ ਦਿੰਦੇ ਸੀ।
ਹਾਂਜੀ ਹਾਂਜੀ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਇਹ ਪੁਰਾਤਨ ਸਿੱਕੇ ਲੱਗਦੇ ਨੇ ਜੀ?
ਹਾਂਜੀ, ਇਹ ਪੁਰਾਤਨ ਸਿੱਕੇ ਨੇ ਜੀ ਆਪਣੇ।
ਰਿਆਸਤਾਂ ਦੇ।
ਹਾਂਜੀ, ਜਿਵੇਂ ਆਹ ਚਾਂਦੀ ਦਾ 1 ਰੁਪਇਆ ਹੁੰਦਾ ਸੀ ਪਹਿਲਾਂ ਜੀ।
ਠੀਕ ਹੈ ਜੀ।
ਹਾਂਜੀ, ਇਹ ਅਠਿਆਨੀ ਹੈ ਜੀ।
ਅੱਛਾ।
ਹਾਂਜੀ, ਇਹ ਚਾਰ ਆਨੇ ਜੀ, ਚਵਾਨੀ 25 ਪੈਸੇ ਕਹਿੰਦੇ ਆਪਾਂ ਜੀ, ਉਹ ਆ ਜੀ।
ਠੀਕ ਹੈ ਜੀ।
ਇਹ ਇੱਕ ਪੈਸਾ ਹੀ ਗਲੀ ਵਾਲਾ, ਗਲੀ ਵਾਲਾ ਪੈਸਾ ਜੀ, ਇੱਕ ਪੈਸਾ।
ਗਲੀ ਆਇਆ ਪੈਸਾ ਕਹਿੰਦੇ ਸੀ ਜਿਹਨੂੰ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਅਲੱਗ-ਅਲੱਗ ਸਿੱਕੇ ਨੇ ਜੀ।
ਹਾਂਜੀ, ਅਲੱਗ ਅਲੱਗ।
ਅੱਛਾ, ਮੈਂ ਕਿਹਾ ਪੁਰਾਤਨ।
ਹਾਂਜੀ, ਇਹ ਆ ਗਈ ਜੰਡੀ ਜੀ ਆਪਣੇ, ਜਿਹਦਾ ਸੇਵੀਆਂ ਵੱਟਦੇ ਆਪਾਂ ਜੀ।
ਠੀਕ ਹੈ ਜੀ। ਹਾਂ ਇਸ, ਠੀਕ ਹੈ ਜੀ।
ਇਹ ਹੱਥੀਂ ਬਣੀ ਹੈ ਜੀ ਸਾਰੀ ਜੰਡੀ, ਹੱਥ ਨਾਲ ਬਣਾਈ ਹੈ ਜੀ ਕਾਰੀਗਰ ਨੇ।
ਅੱਛਾ, ਹੱਥੀਂ ਬਣੀ ਹੈ। ਠੀਕ ਹੈ ਜੀ।
ਹਾਂਜੀ ਹਾਂ। ਇਹ ਆ ਗਈ ਜੀ ਲੈਂਪ ਨਾਲ।
ਅੱਛਾ, ਇਹ ਲੈਂਪ ਬੜਾ ਮੈਂ ਤਾਂ ਪਹਿਲੀ ਵਾਰ ਦੇਖਿਆ ਜੀ, ਕਿਹੜਾ ਮਤਲਬ?
ਹਾਂਜੀ ਹਾਂਜੀ, ਆਹ ਜਿਹੜੀ ਟੈਂਕੀ ਆ, ਇਹ 'ਚ ਤੇਲ ਪੈਂਦਾ ਹੁੰਦਾ ਸੀ ਆਪਣੇ ਜੀ।
ਅੱਛਾ ਜੀ।
ਹਾਂ, ਮਿੱਟੀ ਦਾ ਤੇਲ ਪੈਂਦਾ ਸੀ ਇਹ 'ਚ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇੱਕ ਪੁਰਾਣਾ ਲੈਂਪ ਹੈ। ਕਿੰਨੇ ਸਾਲ ਪੁਰਾਣਾ ਉਹ ਭਾਜੀ ਇਹ?
ਇਹ ਵੀ 80-90 ਸਾਲ ਘੱਟੋ ਘੱਟ ਜੀ।
80-90 ਸਾਲ ਘੱਟੋ ਘੱਟ।
ਹਾਂਜੀ,
ਠੀਕ ਹੈ।
ਇਹ ਅੱਗੇ ਅੱਗੇ ਛਾਲਣੇ ਜੀ ਆਹ।
ਹਾਂ, ਇਹ ਛਾਲਣੀ ਹੋ ਗਈ।
ਹਾਂਜੀ,
ਅੱਛਾ ਸਰ, ਆਹ ਕੀ ਚੀਜ਼ ਹੈ? ਆਹ ਹਾਂ, ਅੱਛਾ ਜੀ।
ਇਹ ਹਮਾਮ ਆ ਜੀ, ਪਾਣੀ ਗਰਮ ਕਰਦੇ ਹੁੰਦੇ ਆ ਇਹਨਾਂ ਆਪਾਂ ਅੱਜ ਯਾਨੀ 100 ਸਾਲ ਪਹਿਲਾਂ ਇਹਨਾਂ ਪਾਣੀ ਹਾਂਜੀ, ਇਹ
ਜੀ ਸਰ। ਹਾਂਜੀ, ਠੀਕ ਹੈ ਜੀ।
ਹੈਗਾ ਜੀ ਹਮਾਮ ਆਪਣੇ। ਹਾਂਜੀ, ਇਹ 80-90 ਸਾਲ ਪੁਰਾਣਾ ਜੀ ਇਹ।
80-90 ਸਾਲ। ਹੁਣ ਤਾਂ ਪੰਜਾਬ 'ਚ ਕਦੇ ਦੇਖਣ ਨੂੰ ਮਿਲਿਆ ਹੀ ਨਹੀਂ ਹੋਣਾ ਕਿਸੇ ਕੋਲ।
ਹਾਂਜੀ ਹਾਂਜੀ, ਬਿਲਕੁਲ।
ਇਹ ਚੱਲਦਾ ਕਿਵੇਂ ਸੀ ਜੀ?
ਇੱਥੇ ਕੋਲੇ ਪੈਂਦੇ ਸੀ ਜੀ ਆਪਣੇ ਜੀ, ਸਾਈਡ 'ਤੇ ਪਾਣੀ ਪੈਂਦਾ ਸੀ।
ਅੱਛਾ, ਸਾਈਡ ਤੇ ਪਾਣੀ, ਗਰਮ ਪਾਣੀ ਪੀਣ ਨੂੰ।
ਹਾਂਜੀ, ਇੱਥੇ ਥੱਲੇ ਨਿਕਲਦਾ ਸੀ ਟੂਟੀ ਥਾਈਂ।
ਠੀਕ ਹੈ ਜੀ।
ਹਾਂਜੀ,
ਠੀਕ ਹੈ ਜੀ।
ਇਹ ਆਪਣੇ ਖਰਲ ਆ ਗਈ ਜੀ ਅੱਗੇ।
ਖਰਲ।
ਹਾਂਜੀ, ਇਹਨਾਂ ਸੁਰਮਾ ਵਗੈਰਾ ਰਗੜਦੇ ਹੁੰਦੇ ਸੀ, ਸੁਰਮਾ ਦਾ।
ਅੱਛਾ, ਸੁਰਮਾ ਦਾ ਨਹੀਂ ਕਹਿ ਦਈਏ, ਸੁਰਮਾ ਰਗੜਦਾ।
ਹਾਂਜੀ ਬਿਲਕੁਲ।
ਠੀਕ ਹੈ ਜੀ।
ਇਹ ਖੂਹ ਦੇ ਟਿੰਡਾਂ ਨੇ ਜੀ ਆਪਣੇ।
ਖੂਹ ਦੀਆਂ ਟਿੰਡਾਂ।
ਹਾਂਜੀ, ਪਹਿਲੇ ਸਮੇਂ 'ਚ ਪਾਣੀ ਕੱਢਿਆ ਜਾਂਦਾ ਖੂਹ 'ਚੋਂ, ਇਹ ਟਿੰਡਾਂ ਰਾਹੀਂ ਕੱਢਿਆ ਜਾਂਦਾ ਸੀ।
ਠੀਕ ਹੈ ਜੀ। ਇਹ ਵੀ ਕਾਫੀ, ਠੀਕ ਹੈ, ਠੀਕ ਹੈ, ਇਹ ਵੀ ਕਾਫੀ ਪੁਰਾਣੀ ਲੱਗਦੀ ਹੈ।
ਹਾਂਜੀ, ਇਹ ਡੋਲ ਆ ਜੀ, ਇਹ ਵੀ ਖੂਹ 'ਚੋਂ ਪਾਣੀ ਕੱਢਣ ਵਾਸਤੇ ਹੁੰਦਾ ਸੀ।
ਡੋਲ, ਖੂਹ ਦੇ ਵਿੱਚੋਂ ਪਾਣੀ ਕੱਢ।
ਹਾਂਜੀ, ਜਿੰਨਾ ਕੁ ਪਾਣੀ ਪੀਣਾ ਹੁੰਦਾ ਸੀ ਉਨਾ ਕੁ ਪਾਣੀ ਕੱਢ ਲੈਂਦੇ ਸੀ।
ਠੀਕ ਹੈ ਜੀ।
ਹਾਂਜੀ, ਖੂਹ ਦਾ ਡੋਲ ਆ ਜੀ ਇਹ। ਜੇ ਇਹ ਡੋਲ ਗਿਰ ਪੈਂਦਾ ਸੀ ਖੂਹ 'ਚ ਖੁੱਲ੍ਹ ਕੇ, ਫਿਰ ਇਹ ਕੁੰਡੀਆਂ ਨਾਲ ਕੱਢਿਆ ਜਾਂਦਾ ਸੀ।
ਹਾਂਜੀ, ਆਹ ਕੁੰਡੀਆਂ ਨਾਲ।
ਇਹ ਕੁੰਡੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ
ਸਰ, ਇੱਕ ਤੁਹਾਡੇ ਕੋਲ ਬੱਟੇ ਪਏ ਨੇ, ਆਹ ਬੱਟੇ ਤਾਂ ਮੈਂ ਵੀ ਦੇਖੇ ਨੇ ਮੇਰੀ ਉਮਰ 'ਚ ਜਦੋਂ ਮੈਂ ਬਚਪਨ 'ਚ ਸੀ, ਪਰ ਆਹ ਚੀਜ਼ ਨਹੀਂ ਮੈਂ ਦੇਖੀ ਅਸੀਂ ਕਦੇ।
ਹਾਂਜੀ
ਇਹਦੇ ਬਾਰੇ ਦੱਸੋ ਕਿ ਇਹ ਕੀ ਚੀਜ਼ ਹੈ?
ਹਾਂਜੀ, ਇਹ ਸੇਰ ਵਾਲੇ ਵੱਟੇ, ਕੱਚੇ ਸੇਰ ਹੁੰਦੇ ਨੇ ਇਹ ਜੀ।
ਹਾਂ, ਅੱਛਾ ਜੀ।
ਹਾਂਜੀ, ਜਿਵੇਂ ਆਹ 5 ਸੇਰ ਦਾ ਜੀ,
5 ਸ਼ੇਰ ਨੂੰ ਕਿੰਨੇ ਕਿਲੋ 'ਚ ਕਹਿ ਦਈਏ? 5।
ਜਾਣੀ 5 ਕਿੱਲੋ ਥੋੜ੍ਹਾ ਪਾਈਆ ਘੱਟ ਹੁੰਦਾ ਜੀ।
ਅੱਛਾ, ਪਾਈਆ 5 ਕਿਲੋ ਤੋਂ।
ਹਾਂ ਹਾਂਜੀ, ਪਾਈਆ ਘੱਟ ਹੁੰਦਾ ਜੀ।
ਠੀਕ ਹੈ, ਠੀਕ ਹੈ।
ਜਿਵੇਂ ਇਹ 2 ਸੇਰ ਆ ਜੀ, ਫਿਰ ਪੱਕੇ ਸੇਰ ਚੱਲ ਪਏ ਜੀ, ਇਹ ਪੱਕੇ ਸੇਰ ਨਹੀਂ ਜੀ ਆਉਣੇ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਆ ਗਏ ਸਾਗ ਚੀਰਨ ਵਾਲੀ ਦਾਤੀਆਂ ਜੀ।
ਹਾਂਜੀ ਹਾਂਜੀ।
ਇਹ ਸਾਗ ਚੀਰਨੀ ਦਾਤੀ ਆ ਜੀ ਆਪਣੇ।
ਠੀਕ ਹੈ ਜੀ।
ਸਾਗ ਚੀਰਦੇ ਹੁੰਦੇ ਆ ਇਹਨਾਂ ਆਪਣੇ।
ਠੀਕ ਹੈ ਭਾਜੀ।
ਹਾਂਜੀ ਹਾਂ। ਇਹ ਇੰਨੂ ਆ ਜੀ।
ਹਾਂ।
ਘੜੇ ਚੱਕਣ ਵਾਸਤੇ।
ਠੀਕ ਹੈ ਜੀ।
ਸਿਰ ਤੇ ਰੱਖਿਆ ਜਾਂਦਾ ਜੀ ਇਹ ਆਪਣੇ।
ਠੀਕ ਹੈ।
ਹਾਂਜੀ।
ਟੋਕਰੀ ਵੀ ਵਾਹਵਾ ਪੁਰਾਣੀ ਲੱਗਦੀ ਹੈ ਜੀ ਸਾਨੂੰ ਤਾਂ।
ਹਾਂਜੀ, ਇਹ ਜਿਹੜਾ ਬਾਹਰ ਜਾਂਦੇ ਸੀ ਆਪਣੇ, ਕੱਪੜੇ ਵਗੈਰਾ ਇਹ 'ਚ ਪਾ ਕੇ ਲੈ ਕੇ ਜਾਂਦੇ ਸੀ।
ਹਾਂਜੀ। ਠੀਕ ਹੈ ਜੀ।
ਹਾਂਜੀ। ਇਹ ਅਟੇਰਨ ਆ ਗਿਆ ਜੀ।
ਕੀ ਚੀਜ਼ ਹੈ ਜੀ?
ਅਟੇਰਨ ਆ ਜੀ ਇਹ। ਸੂਤ ਇਹਦੇ ਆਪਣੇ ਅਟੇਰਦੇ ਹੁੰਦੇ ਸੀ। ਜਿਹੜਾ ਸੂਤ ਹੁੰਦਾ ਸੀ, ਇਹਦੇ ਉੱਪਰ ਲਪੇਟਦੇ ਹੁੰਦੇ ਸੀ।
ਹਾਂਜੀ ਹਾਂਜੀ। ਓਕੇ।
ਹਾਂਜੀ। ਇਹ ਅੱਗੇ ਘੋੜੇ ਦਾ ਟੱਲ ਆ ਗਿਆ ਜੀ।
ਅੱਛਾ।
ਘੋੜਿਆਂ ਦੇ ਪਾਏ ਜਾਂਦੇ ਸੀ ਇਹ ਟੱਲ ਜੀ।
ਓਕੇ।
ਹਾਂਜੀ।
ਆਹ ਫੋਨ ਆ ਗਿਆ ਜੀ।
ਇਹ ਆਪਣੇ ਫੋਨ ਆ ਗਏ ਜੀ। ਆਹ ਲਾਲਟਨ ਆ ਜੀ।
ਲਾਲਟਨ, ਠੀਕ ਹੈ ਜੀ।
ਹਾਂਜੀ।
ਕੋਸ਼ਿਸ਼ ਕਰੋ, ਉਰੇ ਲਿਆਓ ਜੀ।
ਲਾਲਟਨ ਆ ਜੀ।
ਇਹ ਤੇਲ ਨਾਲ ਚੱਲਦੀ ਸੀ?
ਤੇਲ ਨਾਲ ਚੱਲਦੀ ਜੀ ਆਪਣੀ, ਮਿੱਟੀ ਦੇ ਤੇਲ ਨਾਲ।
ਠੀਕ ਹੈ ਜੀ।
ਹਾਂਜੀ। ਇਹ ਅੱਗੇ ਲੈਂਪ ਆ ਗਿਆ ਜੀ।
ਠੀਕ ਹੈ ਜੀ।
ਇਹ ਵੀ ਮਿੱਟੀ ਦੇ ਤੇਲ ਨਾਲ ਚੱਲਦਾ ਹੁੰਦਾ ਸੀ। ਇਹਦਾ ਚਾਨਣ ਜ਼ਿਆਦਾ ਹੁੰਦਾ ਸੀ ਆਪਣੇ ਜੀ।
ਇਹਦਾ ਚਾਨਣ ਜ਼ਿਆਦਾ।
ਇਹਦਾ ਚਾਨਣ ਜ਼ਿਆਦਾ ਹੁੰਦਾ ਸੀ ਆਪਣੇ।
ਠੀਕ ਹੈ ਜੀ।
ਹਾਂਜੀ।
ਇਹ ਸਟੋਪ ਹੈ ਜੀ?
ਇਹ ਬੱਤੀਆਂ ਵਾਲਾ ਸਟੋਪ ਆ ਜੀ।
ਬੱਤੀਆਂ ਵਾਲਾ?
ਹਾਂਜੀ, ਇਹ 'ਚ 12-13 ਬੱਤੀਆਂ ਪੈਂਦੀਆਂ ਸੀ ਇੱਥੇ।
ਅੱਛਾ।
ਇਹ ਬੱਤੀਆਂ ਨਾਲ ਚੱਲਦਾ ਜੀ ਆਪਣੇ ਜੀ।
ਠੀਕ ਹੈ ਜੀ।
ਹਾਂਜੀ। ਇਹ ਆਪਣੇ ਨਿਓਲ ਹੈ ਜੀ, ਊਂਠ ਦੇ ਪੈਰਾਂ ਨੂੰ ਲਾਉਣ ਵਾਸਤੇ ਹੁੰਦੀ ਸੀ ਇਹ।
ਊਂਠ ਦੇ ਪੈਰਾਂ ਨੂੰ ਲਾਉਣ ਵਾਸਤੇ।
ਹਾਂਜੀ, ਜਿਵੇਂ ਹੱਥ ਘੜੀ ਹੁੰਦੀ ਆ, ਉਸ ਤਰ੍ਹਾਂ ਦੀ ਬਣੀ ਹੋਈ ਆ ਇਹ।
ਠੀਕ ਹੈ ਜੀ।
ਹਾਂਜੀ, ਨਿਓਲ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ। ਕੀ ਨਾਮ ਹੈ ਜੀ?
ਤਰਪਾਈ ਆ ਜੀ ਇਹ।
ਤਰਪਾਈ।
ਹਾਂਜੀ, ਅੱਗੇ ਥੱਲੇ ਬਹਿ ਕੇ ਰੋਟੀ ਖਾਂਦੇ ਸੀ।
ਠੀਕ ਹੈ।
ਇਹ ਮੂਹਰੇ ਰੱਖ ਦਿੰਦੇ ਸੀ ਆਪਣੇ।
ਅੱਛਾ, ਵੀ ਜਿਵੇਂ ਆਪਾਂ ਅੱਜ ਕੱਲ੍ਹ ਮੇਜ਼ ਤੇ ਬਹਿ ਹਾਂਜੀ।
ਜਿਵੇਂ ਮੇਜ਼ ਰੱਖ ਦਿੰਦੇ ਆ ਜੀ। ਮੇਜ਼ ਦਾ ਕੰਮ ਦਿੰਦੀ ਸੀ ਇਹ।
ਅੱਛਾ, ਮੇਜ਼ ਦਾ ਕੰਮ ਦਿੰਦੀ ਸੀ।
ਹਾਂਜੀ।
ਦੋਸਤੋ, ਦੇਖ ਸਕਦੇ ਹੋ ਵੀ ਇਹ ਤਰਪਾਈ ਕਹਿੰਦੇ ਨੇ, ਮੇਜ਼ ਦਾ ਕੰਮ ਦਿੰਦੀ ਸੀ ਅੱਗੇ।
ਹਾਂਜੀ।
ਪੁਰਾਣੇ ਜ਼ਮਾਨੇ 'ਚ ਮੇਜ਼ ਨਹੀਂ ਹੁੰਦੇ ਸੀ, ਥੱਲੇ ਭੁੰਜੇ ਬਹਿ ਜਾਂਦਾ ਸੀ।
ਭੁੰਜੇ ਬਹਿ ਕੇ ਖਾਂਦੇ ਰੋਟੀ ਅੱਗੇ ਜੀ।
ਇਹਦੇ ਉੱਤੇ ਰੋਟੀ ਰੱਖ ਲੈਂਦੇ।
ਹਾਂਜੀ, ਇਹਦੇ ਥਾਲ ਰੱਖ ਕੇ ਖਾਂਦੇ ਸੀ। ਹਾਂਜੀ, ਇਹ ਪੁਰਾਣੀ ਸਵਿੱਚਾਂ ਨੇ ਜੀ। ਲਾਟੂ ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਇਹ ਇੱਥੇ ਰੱਸੀ ਬੰਨ੍ਹ ਕੇ ਇਹਦੇ ਫਿਰ ਇਹਨੂੰ ਥੱਲੇ ਘੁਮਾਉਂਦੇ ਸੀ।
ਠੀਕ ਹੈ ਜੀ।
ਇਸ ਤਰ੍ਹਾਂ ਘੁੰਮਦਾ ਸੀ ਇਹ।
ਆਹ ਕੀ ਚੀਜ਼ ਹੈ ਜੀ?
ਇਹ ਫੁੱਲਦਾਨ ਹੈ ਜੀ, ਫੁੱਲ ਫਾਲ ਰੱਖਣ ਨੂੰ ਜੀ ਆਪਣੇ।
ਅੱਛਾ, ਜਿਵੇਂ ਕੰਚ ਦੇ ਚੱਲ ਪਏ।
ਹਾਂਜੀ, ਹਾਂਜੀ। ਆਹ ਫੱਟੀਆਂ ਨੇ ਜੀ, ਅੱਗੇ ਪੜ੍ਹਦੇ ਹੁੰਦੇ ਸੀ ਜਵਾਕ ਇਹਦੇ। ਫੱਟੀਆਂ ਹੁੰਦੀਆਂ ਲੱਕੜ ਦੀਆਂ ਜੀ।
ਪੰਜਾਬੀ ਲੱਕੜ ਦੀ ਫੱਟੀ।
ਹਾਂਜੀ, ਹਾਂ।
ਅੱਛਾ, ਇੱਕ ਇਹ ਕੀ ਚੀਜ਼ਾਂ ਨੇ?
ਇਹ ਠੱਪੇ ਨੇ ਜੀ ਆਪਣੇ, ਚਾਦਰਾਂ ਦੇ ਫੁੱਲ ਪਾਉਂਦੇ ਆ ਇਹਨਾਂ ਨਾਲ। ਹਾਂਜੀ, ਅਲੱਗ-ਅਲੱਗ ਡਿਜ਼ਾਈਨ ਨੇ ਇਹਨਾਂ ਦੇ।
ਚਾਦਰਾਂ ਦੇ?
ਹਾਂ।
ਚਾਦਰਾਂ ਦੇ ਫੁੱਲ ਬਣਦੇ।
ਹਾਂਜੀ, ਚਿੱਟੀ ਚਾਦਰ ਦੇ ਯਾਨੀ ਫੁੱਲ ਪਾਉਣ ਵਾਸਤੇ ਹੁੰਦਾ ਸੀ।
ਠੀਕ ਹੈ।
ਹਾਂਜੀ। ਇਹ ਪਣਖ ਆ ਜੀ ਆਪਣੇ।
ਠੀਕ ਹੈ।
ਜਿਹੜੇ ਝੋਲੇ ਬੁਣਨ ਵਾਸਤੇ ਪਣਖ ਹੁੰਦੀ ਹੈ ਜੀ ਇਹ।
ਝੋਲੇ ਬੁਣਨ ਵਾਸਤੇ।
ਹਾਂਜੀ, ਦਰਿਆ 'ਚ ਝੋਲੇ ਹੁੰਦੇ ਸੀ, ਉਹ ਬੁਣ ਦਿੰਦੇ ਆ ਇਹਨਾਂ ਨਾਲ।
ਪਣਖ।
ਹਾਂ, ਪਣਖ ਕਹਿੰਦੇ।